ਹਾਂਜੀ ਬੱਚਿਓ, ਅੱਜ ਆਪਾਂ 11 ਨਾਲ ਗੁਣਾ ਦਾ part 2 ਕਰਾਂਗੇ। ਇਹਦੇ ਵਿੱਚ ਕੀ ਆ, ਜਿਵੇਂ ਪਾਰਟ ਪਹਿਲਾ ਦੇ ਵਿੱਚ ਅਸੀਂ ਕਰ ਚੁੱਕੇ ਹਾਂ ਵੀ ਜਦੋਂ ਹਾਸਲ ਨਾ ਆਵੇ। ਹਾਸਲ ਬਾਰੇ ਮੈਂ ਤੁਹਾਨੂੰ ਕੀ ਦੱਸਿਆ ਸੀ ਵੀ ਇਕਾਈ ਤੇ ਦਹਾਈ ਦਾ ਜੋੜ ਕਰਕੇ ਸਿਰਫ ਇੱਕ ਅੰਕ ਆਵੇ। ਜਿਵੇਂ ਇੱਥੇ ਦੋ ਅੰਕ ਆਉਂਦੇ ਨੇ, 7 ਤੇ 5 12, 12 2 ਹਾਸਲ 1, 7 6 13 ਹਾਸਲ 1। ਇੱਥੇ ਹਾਸਲ ਵਾਲੇ ਸਵਾਲ ਨੇ ਇਹ, ਠੀਕ ਹੈ। ਹੁਣ ਇਹਦਾ ਕਰਨ ਦਾ ਤਰੀਕਾ ਕੀ ਆ? ਜਿਵੇਂ ਆਪਾਂ ਪਹਿਲਾ ਮੈਥਡ ਕਰਿਆ ਸੀ, ਠੀਕ ਆ, ਜਦੋਂ ਹਾਸਲ ਨਾ ਆਵੇ, ਤੇ ਹੁਣ ਕਰਾਂਗੇ ਜਦੋਂ ਹਾਸਲ ਆਵੇ। ਤਾਂ ਅਸੀਂ ਕੀ ਕਰਨਾ? ਇਕਾਈ, ਦਹਾਈ, ਸੈਂਕੜਾ। ਇਕਾਈ ਵਾਲਾ ਜਿਹੜੀ ਅੰਕ ਆ, ਅਸੀਂ ਸੇਮ ਲਿਖ ਲੈਣਾ ਗਾ, ਠੀਕ ਹੈ ਜੀ। ਇੱਥੇ ਲਿਖ ਸਕਦੇ ਆਪਾਂ ਇਕਾਈ, ਦਹਾਈ, ਇਕਾਈ, ਦਹਾਈ, ਸੈਂਕੜਾ, ਠੀਕ ਹੈ ਜੀ। ਇਕਾਈ 5 ਆ, ਦਹਾਈ 7 ਆ, ਸੈਂਕੜਾ 6 ਆ। ਅਸੀਂ ਇਕਾਈ ਅੰਕ ਸੇਮ ਰੱਖ ਲਿਆ। ਫਿਰ ਹੁਣ ਅਸੀਂ ਕੀ ਕਰਨਾ? ਇਕਾਈ ਔਰ ਦਹਾਈ ਦਾ ਜੋੜ ਕਰ ਦਿਓ। 5 ਤੇ 7 12, 12 ਦਾ 2 ਹਾਸਲ ਆਇਆ 1, 12 ਦਾ 2 ਹਾਸਲ ਆਇਆ 1। ਫਿਰ ਹੁਣ ਦਹਾਈ ਤੇ ਸੈਂਕੜਾ ਜੋੜ ਕਰੋ। 7 ਤੇ 6 13, ਠੀਕ ਹੈ ਜੀ, ਹਾਸਲ 1 ਆਇਆ ਸੀ ਨਾ, 13, 13 ਚ 1 ਜੋੜਿਆ 14, ਹਾਸਲ ਆਇਆ 1, 6 ਤੇ 1 7, 7225। ਦੇਖੋ, ਬਿਲਕੁਲ ਸਿੰਪਲ ਮੈਥਡ ਆ। ਕੀ ਕਰਿਆ ਸੀ, ਦੁਬਾਰਾ ਦੇਖੋ। ਇਕਾਈ ਅੰਕ ਸੇਮ ਰੱਖਿਆ 5, ਫਿਰ ਇਕਾਈ ਤੇ ਦਹਾਈ ਦਾ ਜੋੜ ਕਰਿਆ, 7 5 12, 2 ਹਾਸਲ ਆਇਆ 1, 7 ਤੇ 6 13, ਫਿਰ ਦਹਾਈ ਤੇ ਸੈਂਕੜਾ ਕਰਿਆ 13, 1 ਹਾਸਲ ਆਇਆ ਸੀ ਪਹਿਲਾਂ ਇਕਾਈ ਤੇ ਦਹਾਈ ਦਾ, 7 6 13, ਇੱਕ ਪਹਿਲਾਂ ਹਾਸਲ ਆਇਆ ਸੀ 14, ਹਾਸਲ ਆਇਆ 1, ਫਿਰ 6 ਤੇ 1 7। ਹੁਣ ਇੱਧਰ ਆ ਜਾਓ, ਇਕਾਈ ਅੰਕ 6 ਦਾ 6। ਹੁਣ ਅਸੀਂ ਕੀ ਕਰਾਂਗੇ? ਇਕਾਈ ਤੇ ਦਹਾਈ ਦਾ ਜੋੜ ਕਰਾਂਗੇ। 6 ਤੇ 9 15, ਹਾਸਲ ਆਇਆ 1, 8 ਤੇ 9 17, 17 ਤੇ 1 18, ਹਾਸਲ ਆਇਆ 1, 8 ਤੇ 1 9। ਦੁਬਾਰੇ ਫੇਰ ਦੇਖੋ, 6 ਦਾ 6, 6 9 15, ਹਾਸਲ ਆਇਆ 1, 9 ਤੇ 8 17, ਇੱਕ ਹਾਸਲ ਆਇਆ ਸੀ ਪਹਿਲਾਂ 18, ਹਾਸਲ ਆਇਆ 1। ਹੁਣ ਜਿਹੜਾ ਸੈਂਕੜਾ ਰਹਿ ਗਿਆ, ਜਿਹੜਾ ਦਹਾਈ ਦਾ ਆਇਆ, ਇਕਾਈ ਔਰ ਦਹਾਈ ਦਾ ਜੋੜ, ਉਹ 'ਚ ਜੋੜ ਦਾਂਗੇ, 8 ਤੇ 1 9। ਇਸ ਤਰ੍ਹਾਂ ਕਿੰਨਾ ਬਣ ਗਿਆ? 9856।